ਦਿਨ ਉਹਦਾ ਪੋਸਟਮਾਰਟਮ ਦੀ ਰਿਪੋਰਟ ਨਾ ਆਵੇ, ਉਹਦੀ FIR ਦਰਜ ਨਾ ਹੋਵੇ। ਅਖੀਰ 'ਚ ਉਹ ਕੇਸ ਵੀ ਕੋਰਟ 'ਚ ਗਿਆ। ਕੋਰਟ ਨੂੰ ਕਹਿਣਾ ਪਿਆ ਕਿ ਜਿਹੜੀ ਲਾਸ਼ ਬਰਾਮਦ ਹੋਈ, ਜੇ ਉਹ ਪੰਜਾਬ ਦੀ ਧਰਤੀ 'ਚ ਬਰਾਮਦ ਹੋਈ ਤੇ ਪਰਚਾ ਸਿੱਧਾ ਕਿਉਂ ਨਹੀਂ ਦਰਜ ਹੋਇਆ? ਤੇ ਫਿਰ ਦੱਸ ਦਿਓ ਮੈਨੂੰ, ਕੌਣ ਰਲਿਆ ਤੇ ਕੌਣ ਨਹੀਂ ਰਲਿਆ। ਅਥਰੂ ਗੈਸ ਪੰਜਾਬ ਦੀ ਧਰਤੀ ਤੇ ਸਿੱਟੇ, ਜਿਹੜੀਆਂ ਗੋਲੀਆਂ ਨੇ ਜਿਹਦੇ ਨਾਲ ਉਹ ਰਬੜ ਦੀਆਂ ਗੋਲੀਆਂ ਪੰਜਾਬ 'ਚ ਚਲਾਈਆਂ, ਸਿੱਧੀਆਂ ਗੋਲੀਆਂ ਠੋਕੀਆਂ ਗਈਆਂ, ਉਹ ਲੱਗੀਆਂ ਕਿੱਥੇ ਆ ਕੇ? ਪੰਜਾਬ ਦੀ ਧਰਤੀ ਤੇ। ਤੇ ਉਹਦਾ ਪਰਚਾ ਕਿਉਂ ਨਹੀਂ ਦਰਜ ਹੋਇਆ? ਤੇ ਫਿਰ ਇਹਨੂੰ ਕੀ ਕਹੋਗੇ? ਭਗਵੰਤ ਮਾਨ ਨੂੰ ਭਾਜਪਾ ਦਾ ਵੱਡਾ ਟਾਊਟ ਕਹੋਗੇ ਕਿ ਨਹੀਂ ਕਹੋਗੇ? ਦੱਸ ਦਿਓ ਮੈਨੂੰ। ਸਹਿਮਤ ਹੋ ਕਿ ਨਹੀਂ ਸਹਿਮਤ ਹੈ? ਮੈਂ ਗਲਤ ਗੱਲ ਕਰਦਾ? ਇਸ ਲਈ ਮੈਂ ਅੱਜ ਕਿਸਾਨ ਭਰਾਵਾਂ ਨੂੰ ਵੀ ਫੋਨ ਕਰ ਬੇਨਤੀ ਕਰਦਾ ਕਿ ਜਦੇ ਪਿੰਡਾਂ 'ਚ ਆਉਂਦੇ, ਇਸ ਗੱਲ ਦਾ ਸਵਾਲ ਕਰੋ ਕਿ ਭਗਵੰਤ ਮਾਨ ਨੇ ਇਹ ਪਰਚੇ ਕਿਉਂ ਨਹੀਂ ਦਿੱਤੇ? 14 ਤੋਂ ਵੱਧ ਕਿਸਾਨ ਇਸ ਅੰਦੋਲਨ 'ਚ ਸ਼ਹੀਦ ਹੋਏ ਆ ਔਰ ਸ਼ਹੀਦ ਹੋਏ ਆ ਪੰਜਾਬ ਦੀ ਧਰਤੀ ਤੇ। ਤੇ ਪੰਜਾਬ ਦਾ ਹੋਮ ਮਿਨਿਸਟਰ, ਚੀਫ ਮਿਨਿਸਟਰ ਕੌਣ ਹੈ? ਉਹ ਦਿੱਲੀ ਦੇ ਮਤਹਿਤ ਨਹੀਂ ਹੈ, ਉਹ ਸੈਂਟਰ ਦੇ ਮਤਹਿਤ ਨਹੀਂ ਹੈ। ਇਹ ਆਜ਼ਾਦ ਸੂਬਾ ਹੈ, ਇਹ ਸੂਬੇ ਦੇ ਆਪਦੇ ਅਧਿਕਾਰ ਨੇ। ਤੇ ਜੇ ਇੱਥੇ ਕਿਸੇ ਨਾਲ ਧੱਕਾ, ਬੇਇਨਸਾਫੀ ਹੋਵੇ ਤੇ ਇਨਸਾਫ ਦੇਣਾ ਇੱਥੋਂ ਦੀ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ। ਔਰ ਮੇਰੇ ਤੋਂ ਪਹਿਲਾਂ ਮਹਿਤਾ ਸਾਹਿਬ ਨੇ ਬੜੀ ਵੱਲ ਗੱਲ ਕਹੀ ਹੈ ਕਾਬਲ, ਭਾਈ ਡੂੰਘਾਈ ਨਾਲ ਵਿਚਾਰਿਓ। ਨਿਰਮਲਾ ਸੀਤਾਰਮਨ ਜੀ ਦਾ ਘਰ ਵਾਲਾ ਜੇ ਕਹਿੰਦਾ ਕਿ 400 ਪਾਰ ਨਹੀਂ ਹੋਣਾ, ਇਹ ਵੀ ਇੱਕ ਸ਼ਰਾਰਤ ਹੀ ਹੈ। ਕਹਿ ਕਹਿ ਕੇ ਨਾ, ਕਹਿ ਕਹਿ ਕੇ 400 ਪਾਰ, 400 ਪਾਰ ਪੱਕਾ ਹੀ ਤੁਹਾਡੇ ਮਨ 'ਚ ਫਿੱਟ ਕਰ ਦੇਣਾ। ਤੇ ਕਈਆਂ ਨੇ ਕਹਿਣਾ, ਜਿਹੜੇ ਕਮਜ਼ੋਰ ਜਿਹੇ ਹੁੰਦੇ ਨਾ, ਫਿਰ ਉਹ ਕਹਿੰਦੇ, ਯਾਰ ਵੋਟ ਇਹਨਾਂ ਨੂੰ ਪਾ ਦੇ, ਇਹਨਾਂ ਦੇ 400 ਪਾਰ ਤਾਂ ਹੋਏ ਖੜੇ। ਉਹ ਬਾਬਾ ਜੀ, ਪਿਛਲੀ ਵਾਰੀ ਪੰਜਾਬ 'ਚ ਨਹੀਂ ਪਾਰ ਹੋਏ ਇਹ ਨਾ 14 'ਚ ਜਦ ਇਹਨਾਂ ਦੀ ਪੂਰੀ ਚੜ੍ਹਾਈ ਸੀ। ਹਾਂ, ਇਸ ਧਰਤੀ ਨੇ ਜੇ ਇੱਜ਼ਤ ਕੀਤੀ ਹੈ ਤੇ ਵਾਜਪਾਈ ਸਾਹਿਬ ਨੂੰ ਜ਼ਰੂਰ ਪਿਆਰ ਕਰਦੇ ਸੀ, ਕਿਉਂਕਿ ਉਹ ਧਰਮ ਨਿਰਪੱਖ ਗੱਲ ਕਰਦੇ ਸਨ, ਇਨਸਾਨਾਂ ਦਾ ਸਤਿਕਾਰ ਕਰਦੇ ਸਨ, ਉਹ ਇਹੋ ਜਿਹੀ ਗੱਲ ਨਹੀਂ ਕਰਦੇ ਸਨ। ਮਗਰ ਅੱਜ ਮੈਨੂੰ ਇੱਕ ਗੱਲ ਦੱਸ ਦਿਓ, ਜਿੱਥੋਂ ਜਿਨ੍ਹਾਂ ਸੂਬਿਆਂ ਚੋਂ ਕਿਸੇ ਪੱਤਰਕਾਰ ਨੇ, ਮੈਂ ਇੱਕ ਉਹਦਾ ਭਾਸ਼ਣ ਸੁਣ ਰਿਹਾ ਸੀ, ਐਡਾ ਵਧੀਆ ਉਹਨੇ ਗੱਲ ਕੀਤੀ, ਕਹਿੰਦਾ ਜਿੱਥੋਂ ਪਹਿਲਾਂ ਹੀ 25 ਸੀਟਾਂ ਆ ਗਈਆਂ ਨੇ, ਹੈ ਹੀ 25, ਤੇ 25 ਦੀਆਂ 25 ਆ ਗਈਆਂ, ਹੁਣ ਇੱਥੋਂ 26 ਕਿਵੇਂ ਕੱਢੋਗੇ? ਮਤਲਬ 100% ਪਰਫਾਰਮੈਂਸ ਜੇ ਆਈ ਤਾਂ ਓਨੀਆਂ ਸੀਟਾਂ ਹੋਣੀਆਂ ਜਿੰਨੀਆਂ ਪਿਛਲੀ ਵਾਰੀ ਆਈਆਂ ਸੀ। ਤੇ ਪੰਜਾਬ ਦੀ ਧਰਤੀ ਨੇ ਤਾਂ ਪਿਛਲੀ ਵਾਰੀ ਵੀ ਇਹਨਾਂ ਦੇ ਉਲਟ ਫੈਸਲਾ ਦਿੱਤਾ ਜਦੋਂ ਹਵਾ ਸੀ ਪੂਰੀ, 14 'ਚ ਵੀ ਫੈਸਲਾ ਉਲਟ ਦਿੱਤਾ। ਇਸ ਲਈ ਭਰਾਵੋ, ਪੰਜਾਬੀਆਂ ਦੇ ਮਨ ਬਣੇ ਨੇ, ਠੀਕ ਹੈ, ਤੁਸੀਂ ਗੁੱਸਾ ਕਰ ਜਾਣਾ, ਪਤਾ ਨਹੀਂ ਸਾਡੀ ਖਬਰ ਲਾਉਣੀ ਨਹੀਂ ਲਾਉਣੀ। ਇਹ ਤੁਹਾਡੇ ਮਾਲਕਾਂ ਤੇ ਬੜਾ ਦਬਾਅ ਰਹਿੰਦਾ ਤੇ ਤੁਸੀਂ ਨੱਪੀ ਉਹਨੇ ਕਿੱਲੀ 400 ਪਾਰ 13-0। ਉਹ ਬਾਬਾ, ਲੋਕਾਂ ਨੂੰ ਵੋਟਾਂ ਤਾਂ ਪਾ ਲੈਣ ਦਿਓ, ਜਿਨ੍ਹਾਂ ਨੇ ਆਰ ਪਾਰ ਕਰਨਾ ਉਹਨਾਂ ਦੀ ਤਾਂ ਵਾਰੀ ਨਹੀਂ ਹੋ ਰਹੀ ਹਲੇ ਬੀਟਾ ਨੱਪਣ ਦੀ। ਇੱਧਰ ਪਹਿਲਾਂ ਹੀ ਫੈਸਲੇ ਸੁਣਾ ਤੇ ਉਹ ਰੋਜ਼ ਸ਼ੁਰੂ ਹੋ ਜਾਂਦਾ 13-0 13-0 13-0। ਵੇਖੋ, ਇੱਕ ਹੋਰ ਨਾ ਗੁੱਸਾ ਕਰ ਜਿਓ, ਆ ਜਿਹੜੀ ਜਿਹਦੀ ਗੱਲ ਮੈਂ ਕਰਨ ਲੱਗਿਆ ਭਗਵੰਤ ਮਾਨ ਦੀ, ਚਲੋ ਪਿਆਰ ਨਾਲ ਮੁੱਖ ਮੰਤਰੀ ਆ, ਗੁੱਸਾ ਕਰਦੇ ਆ ਕਈ ਆਪ ਵਾਲੇ ਕਿ ਸਾਡੇ ਮੁੱਖ ਮੰਤਰੀ ਨੂੰ ਮਾੜਾ ਬੋਲਦਾ। ਤੁਸੀਂ ਸਾਰੇ ਧੀਆਂ ਪੁੱਤਾਂ ਵਾਲੇ ਹੋ ਨਾ ਜੀ, ਹਰੇਕ ਦੇ ਘਰ 'ਚ ਧੀ ਜਾਂ ਪੁੱਤ ਤਾਂ ਹੈਗਾ, ਗੁਰੂ ਕਿਰਪਾ ਕਰੇ। ਚਲੋ, ਜਿਹੜੀ ਧੀ ਆਪਦੇ ਪਿਓ ਦਾ ਸਤਿਕਾਰ ਨਾ ਕਰੇ, ਕੀ ਉਹ ਸੂਬੇ ਦੇ ਮੁੱਖ ਮੰਤਰੀ ਹੋਣ ਦਾ ਉਹ ਕਾਬਲੀਅਤ ਰੱਖਦਾ ਕਿ ਨਹੀਂ ਰੱਖਦਾ? ਦੱਸੋ ਮੈਨੂੰ, ਰੱਖਦਾ ਕਿ ਨਹੀਂ ਰੱਖਦਾ? ਜਿਹੜਾ ਮੁੱਖ ਮੰਤਰੀ ਆਪਦੀ ਧੀ ਦੀ ਫੋਟੋ 'ਚ, ਹੁਣੇ ਆਹ ਇੰਟਰਵਿਊ ਹੋਇਆ ਸੀ ਇੱਕ ਚੈਨਲ ਦਾ, ਬੜਾ ਵੱਡਾ ਪੱਤਰਕਾਰ ਸੀ, ਉਹ ਪੁੱਛਦਾ ਸੀ ਆਹ ਫੋਟੋ ਕਿਹਦੀ, ਆਹ ਫੋਟੋ ਕਿਹਦੀ, ਆਹ ਫੋਟੋ ਕਿਹਦੀ, ਤੇ ਆਪਦੀ ਧੀ ਨੂੰ ਸਿਆਣਨ ਤੋਂ ਭੱਜ ਗਿਆ। ਕਿ ਤੋਂ ਬੇਸ਼ਰਮ ਬੰਦਾ ਕੋਈ ਹੋ ਸਕਦਾ? ਇਹ ਕਹਿੰਦਾ ਇਹ ਤਾਂ ਮੇਰਾ ਭਾਂਜਾ, ਤੇ ਨਾਲ ਆਪਦੀ ਧੀ ਦੀ ਫੋਟੋ ਸੀ, ਫੋਟੋ ਥੱਲੇ ਨੂੰ ਕਰਤੀ। ਜਿਹੜਾ ਆਪਦੀ ਬੇਟੀ ਦਾ ਨਾ ਹੋ ਸਕਿਆ, ਕੀ ਉਹ ਸੂਬੇ ਦਾ ਕਦੇ ਹੋ ਸਕਦਾ ਮੇਰੇ ਵੀਰੋ? ਜਿਹੜਾ ਸ਼ਰਾਬ ਪੀ ਕੇ ਗੁਰੂ ਦੀ ਹਾਜ਼ਰੀ 'ਚ ਜਾਵੇ, ਕੀ ਤੁਸੀਂ ਕਦੇ ਉਹੋ ਜਿਹੇ ਨੂੰ ਮਾਫ ਕਰ ਸਕਦੇ ਹੋ? ਜਿਹੜਾ ਸ਼ਰਾਬ ਪੀ ਕੇ ਵਿਧਾਨ ਸਭਾ ਚਲੇ ਜਾਵੇ, ਪਾਰਲੀਮੈਂਟ ਚਲੇ ਜਾਵੇ, ਨਾਲ ਦੇ ਸਾਥੀ ਕਹਿਣ ਕਿ ਇਹ ਚੋਂ ਬਦਬੂ ਬੜੀ ਆਉਂਦੀ, ਉਹਨੂੰ ਪਰਾਂ ਬਿਠਾ ਦਿਓ, ਕੀ ਉਹਨੂੰ ਕਦੇ ਤੁਸੀਂ ਪੰਜਾਬ ਦਾ ਹਮਦਰਦੀ ਸਮਝ ਸਕਦੇ ਹੋ? ਆਮ ਤੌਰ ਤੇ ਤਾਂ ਪੁਲਿਸ ਵਾਲੇ ਵੀ ਚਲਾਨ ਕੱਟਦੇ, ਇਹਦਾ ਪਤਾ ਨਹੀਂ ਕਿਉਂ ਨਹੀਂ ਚਲਾਨ ਕੱਟਿਆ ਜਾਂਦਾ। ਕੋਈ ਸ਼ਰਾਬ ਪੀ ਕੇ ਗੱਡੀ ਤਾਂ ਚਲਾ ਕੇ ਵਿਖਾਵੇ, ਉਹਦੀ ਮਰਵਾ ਮਰਵਾ ਫੂਕਾਂ, ਫਿਰ ਉਹਨੂੰ ਕਹਿੰਦੇ ਲੈ ਤੂੰ ਤਾਂ ਸ਼ਰਾਬ ਬੜੀ ਪੀਤੀ ਆ, ਤੇ ਗੱਡੀ ਤਾਂ ਚਲਾਉਣ ਨਹੀਂ ਦਿੰਦੇ, ਇੱਥੇ ਸੂਬਾ ਹੀ ਚਲਾਉਣ ਦਿੱਤਾ ਸਾਰਾ। ਤੇ ਮੇਰੇ ਵੀਰੋ, ਫਿਰ ਕੀ ਰਿਜ਼ਲਟ ਨਿਕਲਣਾ ਸ਼ਰਾਬੀ ਬੰਦੇ ਨੇ ਜਦੋਂ ਸੂਬਾ ਚਲਾਉਣਾ? ਮੈਨੂੰ ਪਤਾ ਮੇਰੇ ਇਸ ਭਾਸ਼ਣ ਤੋਂ ਬਾਅਦ ਦਰਦ ਬੜਾ ਹੋਣਾ, ਮੈਂ ਪਰਚਾ ਦੇ ਦੇਣਾ। ਮੈਂ ਮਜੀਠੀਆ ਨਹੀਂ ਡਰਦਾ ਤੇਰੇ ਪਰਚੇ ਪੁਰਚੇ ਤੋਂ। ਯਾਦ ਰੱਖੀ, ਇਹ ਮਾਲਕ ਦੇ ਰੰਗ ਨੇ ਜਿਹਨੂੰ ਤੈਨੂੰ ਕੁਰਸੀ ਮਿਲ ਗਈ ਆ, ਔਰ ਜੇ ਮਾਲਕ ਤੇਰੇ ਵਰਗੇ ਨੂੰ ਬਣਾ ਸਕਦਾ ਫਿਰ ਕੋਈ ਬਣ ਸਕਦਾ, ਇਹ ਵੀ ਯਾਦ ਰੱਖ ਲਈ। ਤੇ ਜੇ ਕਿਤੇ ਵਾਰੀ ਵੱਟਾ ਬਦਲ ਗਿਆ ਨਾ, ਤੇ ਫਿਰ ਜਦੋਂ ਮੈਂ ਕਢਾਈਆਂ ਨਾ ਚੀਕਾਂ, ਤੇ ਫੇਰ ਤੇਰੇ ਤੋਂ ਸਹੇ ਹੀ ਨਹੀਂ ਜਾਣੀਆਂ ਜੋ ਤੇਰੇ ਹਾਲਾਤ ਬਣਨੇ। ਇਸ ਲਈ ਮੈਂ ਇਹ ਗੱਲ 'ਚ ਜਾਣਾ ਨਹੀਂ ਚਾਹੁੰਦਾ ਸੀ, ਮਗਰ ਮੈਂ ਤੁਹਾਨੂੰ ਤਾਂ ਇਹ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਜਿਹੜਾ ਬੇਟੀ ਦਾ ਨਾ ਹੋਇਆ, ਸਾਧ ਸੰਗਤ ਜੀ, ਉਹਨੇ ਕਦੇ ਪੰਜਾਬ ਦਾ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਹੀਂ ਹੋ ਜਾਣਾ। ਔਰ ਸਮਝੌਤਾ ਵੇਖੋ ਕਿੱਡਾ ਘਟੀਆ, ਰਿਮੋਟ ਕੰਟਰੋਲ ਨਾਲ ਚੱਲਦਾ। ਉੱਥੇ ਜਾ ਕੇ ਕੱਲ ਧਰਨਾ ਕੀ ਮਾਰਿਆ ਸੀ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਦੇ, ਕਹਿੰਦੇ ਜੀ ਅਸੀਂ ਤਾਂ ਬੈਠੇ ਆ, ਕਿਹੜੇ ਵਰਤ ਤੇ ਬੈਠੇ ਸੀ ਜੀ? ਹੈਂ? ਮਰਨ ਵਰਤ ਤੇ। ਇਹ ਪਹਿਲਾਂ ਹੀ ਵੇਖਿਆ, ਖਾ ਪੀ ਕੇ ਰਾਤ ਨੂੰ ਵੀ ਆ ਗਏ, ਸ਼ਾਮ ਨੂੰ ਫੇਰ ਜਾ ਕੇ ਖਾ ਪੀ ਗਏ। ਇਹ ਪਹਿਲਾਂ ਹੀ ਮਰਨ ਵਰਤ ਵੇਖਿਆ। ਕੇਜਰੀਵਾਲ ਵੀ ਅੰਦਰੋਂ ਵੇਖਦਾ ਹੋਣਾ ਕਿ ਇਹ ਕਿਹੋ ਜਿਹਾ ਵਰਤ ਰੱਖ ਲਿਆ ਮੇਰੇ ਚੱਕਰ 'ਚ। ਉਹ ਗਰੀਬ ਤਾਂ ਐਵੇਂ ਠੋਕ ਛੱਡਿਆ। ਮੈਂ ਤਾਂ ਉਹਦੇ ਨਾਲ ਹਮਦਰਦੀ ਆ। ਇਹ ਨਹੀਂ ਚਾਹੁੰਦਾ ਭਗਵੰਤ ਮਾਨ ਕਿ ਕਿਤੇ ਉਹ ਬਾਹਰ ਆ ਜੇ। ਇਹਦਾ ਬੜਾ ਦਾਅ ਲੱਗਿਆ, ਕਿਉਂਕਿ ਹੁਣ ਪੁੱਛਣ ਵਾਲਾ ਕੋਈ ਨਹੀਂ। ਜੋ ਦਿੱਲੀ ਵਾਲੇ ਹੁਕਮਰਾਨ ਕਹਿੰਦੇ ਆ ਵੱਡੇ, ਇਹ ਉਸ ਹਿਸਾਬ ਨਾਲ ਗੱਡੀ ਚਲਾਉਂਦਾ ਆ। ਵੇਖੋ ਕਿੱਡੀ ਛੇਤੀ, ਮੈਂ ਤਾਂ ਇਹਨਾਂ ਲੀਡਰਾਂ ਤੇ ਹੈਰਾਨ। ਹੁਣ ਤਾਂ ਪੁੱਛਣਾ ਪੈਂਦਾ ਕਈ ਵਾਰੀ ਕਿ ਭਾਈ ਇਹ ਪਾਰਟੀ ਕਿਹੜੀ 'ਚ ਹੈ। ਆ ਜਿੰਨੇ ਵੀ ਵੱਡੇ ਚਿਹਰੇ ਨੇ ਨਾ, ਆ ਬਿੱਟੂ ਦੀ ਤਾਂ ਕਮਾਲ ਹੀ ਹੋ ਗਈ। ਮੈਂ ਤਾਂ ਉਹਨੂੰ ਨਵੇਂ ਜ਼ਮਾਨੇ ਦਾ ਬਿੱਟਾ ਹੀ ਸਮਝਦਾ। ਮੈਨੂੰ ਲੱਗਦਾ ਸਿਕਿਉਰਿਟੀ ਪਿੱਛੇ, ਪਤਾ ਨਹੀਂ ਕਿਸ ਚੱਕਰ ਪਿੱਛੇ ਕਿਹੜੀ ਕਿਹੜੀਆਂ ਗੱਲਾਂ ਕਹਿੰਦਾ। ਜਿਹੜਾ ਇੱਕ ਵਾਰੀ ਉਹਦਾ ਇੰਟਰਵਿਊ ਤੁਸੀਂ ਵੇਖਿਆ ਹੋਣਾ, ਇੱਕ ਗਰੇਵਾਲ ਸਾਹਿਬ ਨੇ ਭਾਜਪਾ ਦੇ, ਉਹਦੇ ਨਾਲ ਇੰਟਰਵਿਊ ਲਿਆ, ਕਹਿੰਦਾ ਇਹੋ ਜਿਹਿਆਂ ਤੇ ਤਾਂ ਮੈਂ ਜੁੱਤੀ ਮਾਰਾਂ, ਮੈਂ ਗੱਲ ਨਾ ਕਰਾਂ। ਹੁਣ ਭਾਈ ਜਾ ਕੇ ਉਹਨਾਂ ਦੀ ਗਲਵੱਕੜੀ 'ਚ ਬਹਿ ਗਿਆ, ਉਹਨਾਂ ਦੀ ਝੋਲੀ ਅੱਡ ਕੇ ਉਹਨਾਂ ਨਾਲ ਚੜ੍ਹ ਗਿਆ ਗੱਡੀ 'ਚ। ਕੋਈ ਸ਼ਰਮ ਹੈ ਕਿ ਨਹੀਂ ਹੈ? ਲੋਕਾਂ ਨੂੰ ਆਉਂਦੀ ਹੈ ਇਹੋ ਜਿਹੇ ਲੀਡਰਾਂ ਨੂੰ, ਸਾਨੂੰ ਆਪ ਨੂੰ ਆਉਂਦੀ ਹੈ ਕਿ ਸਾਡਾ ਕਿਰਦਾਰ ਕਿੱਡਾ ਡਿੱਗ ਗਿਆ, ਕੀ ਲੋਕਾਂ ਨੂੰ ਵਿਸ਼ਵਾਸ ਸਾਡੀ ਗੱਲ ਦਾ ਰਹਿ ਜਾ। ਅੱਗੇ ਲੀਡਰਾਂ ਦੀ ਕਿੰਨੀ ਕੁ ਲੋਕ ਇੱਜ਼ਤ ਕਰਦੇ, ਉਹ ਤਾਂ ਰੋਜ਼ WhatsApp ਤੇ ਆਉਂਦਾ ਹੀ ਆ। ਮਗਰ ਜਦ ਇਹ ਜੇ ਕਰਦੇ, ਜਿਹੜਾ ਹੁਣ ਪਿਛਲੇ 6 ਮਹੀਨਿਆਂ 'ਚ ਤਿੰਨ ਪਾਰਟੀ ਬਦਲ ਗਿਆ ਹੋਵੇ, ਜਿਹਨੇ ਵੇਖੋ ਕਮਾਲ ਦੀ ਗੱਲ, ਉਹ ਅਰੁੰਗਲ, ਉਹਨੇ ਸ਼ਿਕਾਇਤ ਦਰਜ ਕੀਤੀ ਕਿ ਸਾਨੂੰ ਭਾਜਪਾ ਦੇ ਹੋਮ ਮਿਨਿਸਟਰ ਨੇ 25-25 ਕਰੋੜ ਦਾ ਆਫਰ ਦਿੱਤਾ ਸੀ, ਤੇ ਅੱਜ ਸਾਲ ਬਾਅਦ ਜਿਹਨੇ ਸ਼ਿਕਾਇਤ ਕਰਤਾ ਉਹੀ ਭਾਜਪਾ 'ਚ ਚਲੇ ਗਏ। ਹੁਣ ਕੀ ਕਵਾਂਗੇ ਕਿ 50 ਦੇਤਾ ਕਿ ਸੌਦਾ ਕਿਵੇਂ ਨਿਬੜ ਗਿਆ? ਭਾਈ ਲੋਕਾਂ ਨੂੰ ਵੀ ਤਾਂ ਦੱਸਦਾ, ਉਦੋਂ ਤਾਂ ਤੂੰ ਰੌਲਾ ਪਾਉਂਦਾ ਸੀ, ਸ਼ਿਕਾਇਤ ਕਰਦਾ ਸੀ। ਅੱਜ ਜਦ ਇਹੋ ਜਿਹੇ ਹਾਲਾਤ ਬਣ ਜਾਣ ਤੇ ਭਾਈ ਸਾਹਿਬ ਲੋਕਾਂ ਦਾ ਕਾਹਦਾ ਭਰੋਸਾ ਰਹਿ ਜਾਣਾ? ਇਸ ਲਈ ਮੈਂ ਲੰਮੀ ਚੌੜੀ ਗੱਲ ਨਹੀਂ, ਗੱਲਾਂ ਸਾਰਿਆਂ ਨੇ ਬੜੀ ਕੀਤੀ, ਅੱਗੇ ਸਮਾਂ ਮਿਲੂਗਾ, ਮਗਰ ਅੱਜ ਮੈਂ ਬੇਨਤੀ ਕਰਦਾ ਕਿ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ, ਅੱਜ ਸਾਨੂੰ ਵੀ ਪਿੰਡਾਂ 'ਚ ਆ ਬੈਠੇ ਆ ਬੰਟੀ ਹੁਰੀ, ਆ ਹੋਰ ਬੈਠੇ ਆ ਸਾਡੇ ਮਸੀਹ ਭਾਈਚਾਰੇ ਵਾਲੇ, ਜਦ ਮੈਨੂੰ ਯਾਦ ਆ ਸੀ ਭਾਜਪਾ ਦੇ ਸਿੰਬਲ ਨਾਲ ਜੋਸ਼ੀ ਸਾਹਿਬ ਲੜਦੇ ਸੀ ਨਾ, ਉਹੀ ਪਿੰਡ ਜਦੋਂ ਸਾਡੀ ਵੋਟਾਂ ਹੁੰਦੀ ਸੀ 500 ਤੇ ਜਿੱਤਦੇ ਸੀ, ਜਦੋਂ ਐਮਪੀ ਵਾਲੀ ਲੜਦੇ ਸੀ ਪਤਾ ਨਹੀਂ ਕੀ ਕੰਮ ਚੱਕਰ ਹੁੰਦਾ ਸੀਗਾ, ਪੰਜ ਵੋਟਾਂ ਤੇ ਹਾਰ ਜਾਂਦੇ ਸੀ। ਤੇ ਮੈਂ ਜਾ ਕੇ ਕਹਿਣਾ, ਮੈਂ ਯਾਰ ਆਹ ਕੀ ਕੀਤਾ ਨੇ ਭਾਜੀ ਤੁਹਾਡੇ ਨਾਲ ਆ, ਸਾਨੂੰ ਵੀ ਘਾਊ ਮਾਊ ਹੋਣਾ ਕਿ ਨਾਲ ਪਤਾ ਨਹੀਂ ਕਿਵੇਂ ਗਾਂਹ ਕੀ ਕਰਨਗੇ। ਉਦੋਂ ਹੀ ਪਤਾ ਲੱਗਦਾ ਸੀ ਸਾਡੀ ਵੋਟਾਂ ਫੇਰ ਆਉਂਦੀਆਂ, ਫੇਰ 500 ਤੋਂ ਜਿੱਤ ਜਾਂਦੇ। ਇਹ ਭਾਈ ਤੁਹਾਨੂੰ ਵੀ ਬੇਨਤੀ ਆ, ਹੁਣ ਤਾਂ ਫਾਹਾ ਵੱਢਿਆ ਗਿਆ, ਮਸਲਾ ਹੱਲ ਹੋ ਗਿਆ। ਇਹ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਹੁਣ ਨਾ ਕੋਈ ਐਵੇਂ ਵਿਰੋਧੀ ਕਰੀ ਜਾਂਦੇ ਸਮਝੌਤਾ ਸਮਝੌਤਾ, ਭਾਈ ਕੋਈ ਸਮਝੌਤਾ ਨਹੀਂ। ਠੋਕ ਕੇ ਗੱਲ ਕੀਤੀ ਆ ਕਿ ਪੰਜਾਬ ਪਹਿਲਾਂ ਤੇ ਸਮਝੌਤੇ ਮਗਰੋਂ। ਗੱਲ ਕਿਸਾਨ ਦੀ ਕਰੋ, ਗੱਲ ਐਮਐਸਪੀ ਦੀ ਕਰੋ, ਗੱਲ ਧੱਕੇਸ਼ਾਹੀ ਦੀ ਜੋ ਤੁਸੀਂ ਕੀਤੀ ਆ ਉਹਦੀ ਕਰੋ। ਜਦ ਤੱਕ ਇਹ ਮੁੱਦੇ ਪੰਜਾਬ ਦੇ ਐਡਰੈਸ ਨਹੀਂ ਹੋਣੇ, ਕੋਈ ਸਮਝੌਤਾ ਨਹੀਂ। ਤੁਸੀਂ ਵੱਡੀ ਸ਼ਰਾਰਤ ਵੇਖੋ, ਅੱਜ ਜੋਸ਼ੀ ਸਾਹਿਬ ਨੇ ਥੋੜੀ ਜਿਹੀ ਗੱਲ ਕੀਤੀ ਆ। ਇੱਕ ਸਭ ਤੋਂ ਵੱਡਾ ਕਾਰੋਬਾਰੀ ਆ, ਮੈਂ ਉਹਦਾ ਨਾਂ ਨਹੀਂ ਲੈਣਾ, ਜਾਣਦੇ ਤੁਸੀਂ ਵੀ ਹੋ, ਹੁਕਮਰਾਨ ਨਾਲ ਉਹਦਾ ਬੜਾ ਪਿਆਰ ਹੈ। ਉਹਦਾ ਗੁਜਰਾਤ 'ਚ ਸਮੁੰਦਰੀ ਕੰਢੇ ਤੇ ਉਹਦਾ ਇੱਕ ਉਹ ਚੱਲਦਾ ਹੈ ਪੋਰਟ, ਜਿੱਥੋਂ ਸਾਰਾ ਬਿਜ਼ਨਸ ਆਦਾਨ ਪ੍ਰਦਾਨ ਹੁੰਦਾ, ਐਕਸਪੋਰਟ ਇੰਪੋਰਟ ਹੁੰਦੀ ਆ। ਜੇ ਗੁਜਰਾਤ ਤੋਂ, ਮਹਾਰਾਸ਼ਟਰ ਤੋਂ, ਪਾਕਿਸਤਾਨ, ਅਫਗਾਨਿਸਤਾਨ ਨਾਲ ਟ੍ਰੇਡ ਹੋ ਸਕਦਾ ਹੈ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਾਹਗਾ ਬਾਰਡਰ ਤੋਂ ਕਿਉਂ ਨਹੀਂ ਟ੍ਰੇਡ ਹੋ ਸਕਦਾ, ਇਹ ਮੈਨੂੰ ਦੱਸਿਆ ਜਾਵੇ। ਇੱਥੋਂ ਆ ਕੇ ਇਹਨਾਂ ਦੇ ਕੈਂਡੀਡੇਟ ਕਹਿੰਦੇ ਅਸੀਂ ਖੁਲਾ ਦਿਆਂਗੇ। ਭਾਈ ਬੰਦ ਕਿਹਨੇ ਕਰਾਇਆ? ਇਹ ਤਾਂ ਚੱਲਦਾ ਸੀ, ਆਈਸੀਪੀ ਬਾਦਲ ਸਾਹਿਬ ਨੇ ਬਣਵਾਇਆ ਸੀ, ਉਦੋਂ ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਸੀ। ਕਾਰੋਬਾਰ ਸ਼ੁਰੂ ਹੋਇਆ ਸੀ, ਇੱਥੇ ਲੋਕਾਂ ਨੂੰ ਨੌਕਰੀ ਮਿਲਣ ਸ਼ੁਰੂ ਹੋਈ, ਰੋਜ਼ਗਾਰ ਸ਼ੁਰੂ ਹੋਇਆ। ਤੇ ਜੇ ਕਾਰੋਬਾਰ ਵਪਾਰ ਵਧੂਗਾ, ਸਭ ਤੋਂ ਪਹਿਲਾਂ ਉਹਦਾ ਬੈਨੀਫਿਟ ਕਿਹਨੂੰ ਹੋਊਗਾ? ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ। ਇੱਕ ਦਿਨ ਮੈਂ ਭਾਸ਼ਣ ਸੁਣ ਰਿਹਾ ਸੀ, ਕਹਿੰਦੇ ਅਸੀਂ ਨਾ ਉਹ ਖੁਲਾ ਦੇਣਾ ਵੀਜ਼ਾ ਸੈਂਟਰ। ਤੇ ਭਾਈ ਇਹ ਵੀ ਦੱਸ ਦਿਓ ਕਿ ਮੋਹਰਾਂ ਵੀ ਲਵਾ ਦੇਣੀ ਆ, ਫਿਰ ਵੀਜ਼ਾ ਵੀ ਦਵਾ ਦੇਣਾ ਕਿ ਇਕੱਲਾ ਸੈਂਟਰ ਹੀ ਖੁਲਾਉਣਾ? ਸੈਂਟਰ ਤਾਂ ਇੱਥੇ ਅੱਗੇ ਬੜੇ ਖੁੱਲੇ ਨੇ, ਪਾਸਪੋਰਟ ਆਫਿਸ ਦਾ ਦਫ਼ਤਰ ਖੁੱਲਿਆ, ਰੋਜ਼ ਆ ਜਾਂਦੇ ਲੋਕ। ਉਹ ਜੇ ਕਰਿਓ ਜੀ ਉਹਨੂੰ, ਸਾਡਾ ਕੰਮ ਨਹੀਂ ਕਰਦਾ। ਤੇ ਇਹੋ ਜਿਹਾ ਵੀਜ਼ਾ ਸੈਂਟਰ ਹੋਣਾ ਜਿਹਦੇ ਵੀਜ਼ਾ ਹੀ ਨਹੀਂ ਲਾਉਣਾ ਕਿਸੇ ਦਾ। ਭਾਈ ਪੰਜਾਬੀਆਂ ਨੇ ਇਹੋ ਜਿਹੇ ਵੀਜ਼ੇ ਦਾ ਕੀ ਕਰਨਾ? ਇਸ ਲਈ ਮੇਰੇ ਵੀਰੋ, ਇਹ ਹਵਾਈ ਗੱਲਾਂ ਕਰਦੇ ਜਿਹੜੇ ਤਾਂ ਰਹੇ ਸੀ ਸਰਕਾਰਾਂ 'ਚ, ਏਡੇ ਏਡੇ ਆਲਾ ਅਫਸਰ ਸੀ, ਉਦੋਂ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਨਹੀਂ ਕੀਤੀ, ਅੱਜ ਕਹਿੰਦੇ ਅਸੀਂ ਗੱਲ ਕਰਾਂਗੇ। ਇਸ ਲਈ ਇਹ, ਹਾਂਜੀ, ਆਓ ਚਲੋ ਪਤਾ ਹੀ ਆ ਜੀ। ਇਸ ਲਈ ਮੈਂ ਇਹੀ ਬੇਨਤੀ ਕਰਕੇ ਤੁਹਾਡੇ ਵਾਸਤੇ ਕੋਈ ਅੱਗੇ ਆਇਆ ਕਿ ਭਾਈ ਅਸੀਂ ਡਿਫਾਲਟਰ ਬੰਦੇ, ਕਰੈਕਟਰਲੈਸ ਬੰਦੇ ਬਦਲਾਵ ਦੇ ਚੱਕਰ 'ਚ ਸ਼ਿਕਾਰ ਤਾਂ ਹੋ ਗਏ ਆ। ਹੁਣ ਜਿੰਨੇ ਵੀ ਆ ਅੱਗੇ ਇੱਕ ਕੋਈ ਲੀਡਰ ਕਹਿੰਦਾ ਹੁੰਦਾ, ਮਾਜਰੇ ਮੂਜਰੇ ਬਚ ਜਾਓ ਇਹਨਾਂ ਸਭ ਤੋਂ। ਇਹਨਾਂ ਦੀ ਰੋਜ਼ ਕੋਈ ਨਾ ਕੋਈ ਖਬਰ ਆ ਜਾਂਦੀ ਹੈ ਜਿਹੜੀ ਸਟੇਜਾਂ ਤੋਂ ਦੱਸਣ ਜੋਗੇ ਨਹੀਂ ਕਿ ਇਸ ਬਦਲਾਵ ਨੂੰ ਵੋਟਾਂ ਪਾਈ। ਇਸ ਲਈ ਇਹ ਸਾਰੀ ਗੱਲਾਂ ਨੂੰ ਵਿਚਾਰੋ। ਲਾਅ ਐਂਡ ਆਰਡਰ ਕੀ ਹਾਲਾਤ ਨੇ ਅੱਜ? ਕੀ ਹੋਇਆ ਵਲਟੋਹੇ 2 ਦਿਨ ਪਹਿਲਾਂ? ਕਿਸੇ ਧੀ ਭੈਣ ਨੂੰ ਸ਼ਾਇਦ ਇਹ ਜਿਹੀ ਸ਼ਰਮਸਾਰ ਗੱਲ ਪੰਜਾਬ ਦੀ ਧਰਤੀ 'ਤੇ ਸੁਣਦੇ ਨਹੀਂ ਸਾਂ। ਅੱਜ ਉਹੋ ਜਿਹੇ ਹਾਲਾਤ ਪੰਜਾਬ ਦੇ ਬਣਾ ਗਏ ਔਰ ਇਹਨੂੰ ਸਮਝ ਕੁਛ ਨਹੀਂ ਆਉਂਦੀ। ਇਹ ਤਾਂ ਜਿਹਨੇ ਸ਼ਾਮ ਨੂੰ 7 ਵਜੇ ਹੀ ਪੈਗ ਸ਼ੈਗ ਲਾ ਲੈਣਾ, ਮੁੜ ਕੇ ਜੋ ਹੁੰਦਾ ਹੁੰਦਾ ਰਵੇ, ਤੇ ਫਿਰ ਉਹਨੇ ਕੀ ਪੰਜਾਬ ਚਲਾਉਣਾ? ਇਸ ਲਈ ਇਹ ਸਾਰੀ ਗੱਲਾਂ, ਕਿਸਾਨਾਂ ਦੇ ਕਰਜ਼ੇ, ਜਿਹੜੀ ਕਹਿੰਦੀ ਸੀ ਉਹ ਬੀਬੀ ਸੀ ਇਹਨਾਂ ਦੀ ਮੰਤਰੀ, ਕੀ ਨਾਂ ਜੀ ਉਹਦਾ? ਅਨਮੋਲ ਗਗਨ। ਐਂ ਕਹਿੰਦੀ ਸੀ, ਐਂ ਦਵਾਂਗੇ ਐਮਐਸਪੀ। ਕਹਿੰਦੀ 5 ਮਿੰਟ 'ਚ ਦਵਾਂਗੇ, ਕੈਪਟਨ ਹਟ ਪਿੱਛੇ। ਕੈਪਟਨ ਨੂੰ ਹਟੇ ਨੂੰ ਤਾਂ 2 ਸਾਲ ਹੋ ਗਏ, ਤੇਰੇ ਹੁਣ ਨਹੀਂ ਕੰਮ ਕਾਬੂ ਆਉਂਦਾ, ਕਿੱਧਰ ਗਈ ਐਮਐਸਪੀ? ਤੁਹਾਡਾ ਕੇਜਰੀਵਾਲ ਕਹਿੰਦਾ ਸੀ, ਕਹਿੰਦਾ ਜੀ ਇਹ ਜਿਹੜਾ ਨੁਕਸਾਨ ਹੋ ਰਿਹਾ ਨਾ ਗੜੇਮਾਰੀ ਕਰਕੇ ਤੇ ਹੋਰ ਖਰਾਬਾ ਹੋ ਰਿਹਾ, ਕਹਿੰਦਾ ਗਿਰਦਾਵਰੀ ਮਗਰੋਂ ਹੋਊ, 20,000 ਰੁਪਈਆ ਪਹਿਲਾਂ। ਉਹ ਦੱਸੋ ਮਾਝੇ ਵਾਲਿਓ, ਆਇਆ 20,000 ਰੁਪਈਆ? ਗਿਰਦਾਵਰੀ ਹਲੇ ਤਿੰਨ ਵਾਰੀ, ਚਾਰ ਵਾਰੀ ਗਿਰਦਾਵਰੀ ਹੋ ਗਈ ਹੈ 2 ਸਾਲਾਂ 'ਚ, ਹਲੇ ਪਹਿਲੇ 22 ਦੇ ਪੈਸੇ ਨਹੀਂ ਆਏ। ਇਸ ਲਈ ਹਾਲਾਤ ਕਿਸੇ ਪਾਸਿਓਂ ਵੀ ਕੋਈ ਇਹੋ ਜਿਹੇ ਹੈ ਨਹੀਂ। ਔਰ ਮੈਂ ਅੱਜ ਇੱਕ ਵਾਰਨਿੰਗ ਦੇ ਕੇ ਚੱਲਿਆ, ਇੱਕ ਇਹਨਾਂ ਦੇ ਐਮਪੀ ਜਿਹੜਾ ਛੇ ਵਾਰੀ ਬਣਿਆ, ਉਹਨੇ ਗੱਲ ਕੱਢਤੀ ਆ, ਜਿਹੜਾ ਇਹਨਾਂ ਦੇ ਸੰਗਠਨ ਚੋਂ ਸੀ, ਜਿਹਨੇ ਕਿਹਾ ਕਿ ਜੇ ਐਤਕੀਂ ਦਿੱਲੀ 'ਚ ਸਾਡੀ ਕੱਲੀ ਸਰਕਾਰ ਬਣਾ ਦਿਓ ਤੇ ਇਹ ਸੰਵਿਧਾਨ ਨੂੰ ਵੀ ਬਦਲਣਗੇ, ਰਿਜ਼ਰਵੇਸ਼ਨ ਨੂੰ ਵੀ ਇਹ ਖਤਮ ਕਰਨਗੇ, ਕਿਉਂਕਿ ਇੱਕ ਸੋਚ ਹੈ ਰਿਜ਼ਰਵੇਸ਼ਨ ਖਤਮ ਕਰਨੀ। ਬਾਬਾ ਸਾਹਿਬ ਅੰਬੇਦਕਰ ਦਾ ਊਂ ਸਤਿਕਾਰ ਕਰਦੇ ਆ ਗੱਲੀਂ ਬਾਤੀਂ, ਜਿਵੇਂ ਸਵਾਮੀਨਾਥਨ ਦਾ ਕਰਦੇ ਆ। ਸਵਾਮੀਨਾਥਨ ਕਮਿਸ਼ਨ ਨੂੰ ਭਾਰਤ ਰਤਨਾ ਤਾਂ ਦੇਤਾ ਐਮ ਐਸ ਸਵਾਮੀਨਾਥਨ ਨੂੰ, ਮਗਰ ਸਵਾਮੀਨਾਥਨ ਦੀ ਰੂਹ ਨੂੰ, ਕਲੇਜੇ ਨੂੰ ਜੇ ਠੰਡ ਪਾਉਣੀ ਸੀ ਤੇ ਕਿਸੇ ਕਿਸਾਨਾਂ ਦੀ ਇਨਕਮ ਵੀ ਫਿਰ C2 plus 50% ਦੁੱਗਣੀ ਕਰ ਦਿੰਦੇ, ਕਿਸਾਨ ਖੁਦਕੁਸ਼ੀ ਨਾ ਕਰਦੇ। ਤੇ ਮੈਂ ਸਮਝਦਾ ਉਹ ਅਸਲੀ ਭਾਰਤ ਰਤਨਾ ਸਵਾਮੀਨਾਥਨ ਨੂੰ ਹੋਣਾ ਸੀ। ਉਹਦੀ ਕੁੜੀ ਨੇ ਇਹ ਗੱਲ ਕਹੀ, ਉਹਦੀ ਧੀ ਨੇ ਇਹ ਗੱਲ ਕਹੀ ਕਿ ਉਹਦਾ ਸਤਿਕਾਰ ਨਹੀਂ। ਇਸ ਲਈ ਮੇਰੇ ਵੀਰੋ, ਪੰਜਾਬ ਦੀ ਇਹ ਖੇਤੀ ਨਾਲ ਸੰਬੰਧਿਤ ਇਕਾਨਮੀ ਹੈ। ਜੇ ਖੇਤੀ ਪ੍ਰਫੁੱਲਿਤ ਤੇ ਦੁਕਾਨਦਾਰ ਦੀ ਦੁਕਾਨ ਚੱਲੂ, ਮਜ਼ਦੂਰ ਨੂੰ ਮਜ਼ਦੂਰੀ ਮਿਲੂ, ਵਪਾਰ ਨੂੰ ਵਪਾਰ ਮਿਲੂ। ਮਗਰ ਜੇ ਖੇਤੀ ਫੇਲ ਕਰਤੀ, ਇਹ ਸੂਬਾ ਖੇਤੀ ਪ੍ਰਧਾਨ ਸੂਬਾ ਹੈ, ਤੇ ਫਿਰ ਪੰਜਾਬ ਫੇਲ ਹੋ ਜਾਣਾ। ਇਸ ਲਈ ਮੇਰੇ ਵੀਰੋ, ਆ ਮੰਡੀਆਂ ਬੰਦ ਕਰਨ ਦੀਆਂ ਸ਼ਰਾਰਤਾਂ, ਆ 26 ਮੰਡੀਆਂ ਦੀ ਨੋਟੀਫਿਕੇਸ਼ਨ ਕਰਤੀ ਸੀ, ਉਹਦਾ ਰੌਲਾ ਪੈ ਗਿਆ। ਨਹੀਂ ਤਾਂ ਇਹ ਫੈਸਲਾ ਵੀ ਕਿਹਦੇ ਨਾਲ ਰਲ ਕੇ ਹੋਇਆ ਸੀ? ਕੇਂਦਰ ਦੀ ਸਰਕਾਰ ਨਾਲ। ਹੌਲੀ ਹੌਲੀ ਮੰਡੀਕਰਨ ਸਿਸਟਮ ਫੇਲ ਕਰੋ, ਮੁੜ ਕੇ ਤੁਸੀਂ ਸਿੱਧੇ ਵੱਡੇ ਵਪਾਰੀਆਂ ਦੇ ਵੱਸ ਪੈ ਜਾਓਗੇ। ਇਹ ਬੜੀ ਵੱਡੀਆਂ ਸਾਜ਼ਿਸ਼ਾਂ ਚੱਲ ਰਹੀਆਂ, ਇਹ ਤੋਂ ਸੁਚੇਤ ਰਹਿਣ ਦੀ ਲੋੜ ਹੈ ਤੇ ਚੰਗਾ ਕਾਬਲ ਵਕੀਲ ਕਰੋ, ਜਿਹਦਾ ਕਿਸੇ ਨਾਲ ਕੋਈ ਸਮਝੌਤਾ ਨਹੀਂ, ਉਹਦਾ ਸਮਝੌਤਾ ਹੈ ਤੇ ਇਸ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਂ ਇੱਥੋਂ ਦੇ ਰਹਿੰਦੇ ਲੋਕਾਂ ਨਾਲ ਸਮਝੌਤਾ, ਉਹਨਾਂ ਦੀ ਹੱਕ ਸੱਚ ਦੀ ਗੱਲ ਦਾ ਸਮਝੌਤਾ ਹੈ। ਇਹ ਆਸ ਨਾਲ, ਇਹ ਉਮੀਦ ਨਾਲ ਕਿ ਤੁਸੀਂ ਹੁਣ ਦਿਨ ਰਾਤ ਇੱਕ ਕਰਕੇ ਭਾਈ ਆਪਦੇ ਆਪਦੇ ਹਲਕਿਆਂ 'ਚ, ਆਪਦੀ ਆਪਦੀ ਵਾਰਡਾਂ 'ਚ, ਗਰਮੀ ਬੜੀ ਹੋਣੀ ਹੈ, ਮਗਰ ਉਹ ਗਰਮੀ ਨੂੰ ਮਹਿਸੂਸ ਨਾ ਕਰਿਓ, 2 ਮਹੀਨੇ ਠੋਕ ਕੇ ਲਾ ਦਿਓ। ਜੇ ਐਤਕੀ ਤੱਕੜੀ ਨੂੰ ਕਾਮਯਾਬ ਕਰਕੇ ਭੇਜੋਗੇ ਤੇ ਮੈਂ ਸਮਝਦਾ ਵਧੀਆ ਕਾਬਲ ਵਕੀਲ ਜਦੋਂ ਜਾ ਕੇ ਪਾਰਲੀਮੈਂਟ 'ਚ ਤੁਹਾਡੀ ਗੱਲ ਰੱਖੂਗਾ। ਇਸ ਉਮੀਦ ਨਾਲ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ ਹਾਂ ਔਰ ਬਾਬਾ ਬੁੱਢਾ ਸਾਹਿਬ ਕੱਥੂ ਨੰਗਲ ਮੱਥਾ ਟੇਕਣ ਵਾਸਤੇ ਆਉਣਾ ਹੈ। ਫੇਰ ਤੁਸੀਂ ਸਾਰੇ ਜਿਹੜੇ ਸਾਡੇ, ਹਾਂਜੀ, ਕੱਲ 9 ਤਰੀਕ ਨੂੰ, ਅੱਜ 8 ਤਰੀਕ ਹੋ ਗਈ, ਕੱਲ 9 ਤਰੀਕ ਨੂੰ ਆਉਣਾ, 10 ਵਜੇ ਦਾ ਸਵੇਰੇ ਟਾਈਮ ਹੈ। ਮਜੀਠੇ ਵਾਲਿਓ, ਪਲੀਜ਼ ਸਭ ਨੂੰ ਸੁਨੇਹਾ ਪਹੁੰਚਾ ਦਿਓ, ਤੁਸੀਂ ਪਹੁੰਚਿਓ। 9 ਨੂੰ ਕਿੱਥੇ ਜਾਣਾ ਜੀ ਤੁਸੀਂ? 9 ਤਰੀਕ ਨੂੰ ਰਾਜਾ ਸੰਸੀ ਹਲਕੇ ਜਾਣਾ, 10 ਨੂੰ, ਸੌਰੀ, 10 ਨੂੰ ਰਾਜਾ ਸੰਸੀ ਹਲਕੇ, 11 ਤਰੀਕ ਨੂੰ ਅਜਨਾਲੇ। ਇਹ ਸਾਰੇ ਪ੍ਰੋਗਰਾਮ ਇਸੇ ਤਰ੍ਹਾਂ ਮੈਨੂੰ ਲੱਗਦਾ ਅੱਗੇ ਸ਼ਾਇਦ ਰਣੀਕੇ ਸਾਹਿਬ ਦਾ ਪ੍ਰੋਗਰਾਮ ਹੈ ਔਰ ਫੇਰ ਜਿਵੇਂ ਸ਼ਹਿਰ ਦੇ ਪ੍ਰੋਗਰਾਮ ਤੁਹਾਡੇ ਨਾਲ ਬਹਿ ਕੇ ਬਣਾਉਣਗੇ। ਇੱਕ ਜੋ ਆਪਣਾ ਰੰਧਾਵਾ ਸਾਹਿਬ, ਤੁਹਾਨੂੰ ਬੇਨਤੀ ਹੈ, ਜਿੰਨਾ ਜ਼ੋਰ ਤੁਸੀਂ ਵਿਆਹ ਤੇ ਲਾਤਾ ਨਾ ਜੀ, ਵਧਾਈ ਆ, ਬੜਾ ਵਧੀਆ ਵਿਆਹ ਕੀਤਾ, ਲੋਕਾਂ ਨੇ ਮਹੀਨਾ ਮਹੀਨਾ ਵਿਆਹ ਵੇਖਿਆ। ਹੁਣ ਉਹ ਤੋਂ ਡਬਲ ਜ਼ੋਰ ਹਲਕੇ ਤੇ। ਇੱਕ ਨਾਲੇ ਫੋਨ ਪਤਾ ਨਹੀਂ ਕਿਹੜਾ ਲਿਆ, ਉਹਦੀ ਇਨਕਮਿੰਗ 'ਚ ਥੋੜਾ ਨੁਕਸ ਹੈ। ਉਹ ਫੋਨ ਉਹ ਚਲੋ ਜਿਹਦੀ ਇਨਕਮਿੰਗ ਤੇ ਆਊਟਕਮਿੰਗ ਵੀ ਵਧੀਆ ਹੋਵੇ, ਕਿ ਰਿਜ਼ਲਟ ਫਾਈਨਲ A1 ਹੋਵੇ। ਸਾਡੀ ਬੇਨਤੀ ਹੱਥ ਜੋੜ ਕੇ ਪ੍ਰਵਾਨ ਕਰਿਓ। ਇਸ ਲਈ ਸਾਰੇ ਤੁਸੀਂ, ਚਾਹੇ ਆ ਸਾਊਥ ਤੋਂ ਗਿੱਲ ਸਾਹਿਬ ਨੇ, ਚਾਹੇ ਰਣੀਕੇ ਸਾਹਿਬ ਨੇ, ਚਾਹੇ ਲੋਪੋਕੇ ਸਾਹਿਬ ਨੇ, ਚਾਹੇ ਰੰਧਾਵਾ ਸਾਹਿਬ ਨੇ, ਚਾਹੇ ਸਾਡੇ ਦਿਲਬਾਗ ਸਿੰਘ ਐਸਸੀ ਵਿੰਗ ਦੇ ਪ੍ਰਧਾਨ ਸਾਹਿਬ ਨੇ, ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਹਿੰਮਤ ਨਾਲ ਹੁਣ ਜੋਸ਼ੀ ਸਾਹਿਬ ਨੂੰ ਕਾਮਯਾਬ ਕਰੀਏ। ਦੋਵੇਂ ਜ਼ਿਲ੍ਹਾ ਪ੍ਰਧਾਨਾਂ ਨੇ ਕੋਆਰਡੀਨੇਟਰ ਦਾ ਰੋਲ ਅਦਾ ਕਰਨਾ। ਤੁਸੀਂ ਦੋਵਾਂ ਨੇ ਦਿਹਾਤੀ ਤੇ ਸ਼ਹਿਰੀ ਦਾ ਸੁਲਤਾਨ ਜੀ, ਆਪਣਾ ਸੁਲਤਾਨ ਜੀ ਦੇ ਡੈਡੀ ਸੁਰਜੀਤ ਸਿੰਘ ਕੁਮਾਰ ਸਾਹਿਬ ਨੇ ਆਪਣਾ।
ਨਾਮ ਬੁਲਾਓ।
ਜਿਹੜੇ ਅੱਜ